ਅੱਜ ਨਵਰਾਤਰਿਆਂ ਦਾ ਅਖੀਰਲਾ ਦਿਨ ਹੋਣ ਕਾਰਨ ਜੋਤਾਂ ਜਗਾਈਆਂ ਸੀ ਘਰ 'ਚ। ਮੇਰੀ ਘਰ ਵਾਲੀ ਆਖਣ ਲੱਗੀ, ਅਸੀਂ ਕੰਜਕਾਂ ਦੇਣੀਆਂ। ਹੁਣ ਆਪਣੇ ਘਰ ਤਾਂ ਦੇਵੀ ਮਾਤਾ ਦੀ ਕਿਰਪਾ ਨਾਲ ਤਿੰਨ ਲੜਕੇ ਪੈਦਾ ਹੋਏ। ਜਾਓ ਜਾਓ, ਗੁਆਂਢ 'ਚ ਹੋਣੀਆਂ ਧੀਆਂ, ਲਿਆਓ ਆਵਾਜ਼ ਮਾਰ ਕੇ। ਮੈਂ ਚੁੱਪ ਕੀਤਾ ਚੱਲ ਗਿਆ ਗੁਆਂਢ। ਇੱਕ ਘਰ, ਦੂਜਾ, ਤੀਜਾ ਘਰ, ਇਸ ਤਰ੍ਹਾਂ 6, 7, 8, 10 ਘਰਾਂ ਫਿਰ ਕਿਧਰੇ ਕੋਈ ਕੰਜਕ ਨਜ਼ਰ ਨਹੀਂ ਆਈ। ਫੇਰ ਮੈਨੂੰ ਕਿਸੇ ਨੇ ਕਿਹਾ, ਰੁਲਦੂ ਦੇ ਘਰ ਜਾ। ਮੈਂ ਰੁਲਦੂ ਦੇ ਘਰ ਗਿਆ, ਆਵਾਜ਼ ਮਾਰੀ, ਓ ਰੁਲਦਾ ਸਿਆਂ, ਘਰੇ ਓ? ਆਓ ਜੀ ਆਇਆਂ ਨੂੰ ਲਾਲਾ ਜੀ, ਅੱਜ ਕਿੱਦਾਂ ਆਉਣੇ ਹੋਏ? ਰੁਲਦਾ ਸਿਆਂ, ਆਪਣੀਆਂ ਗੁੱਡੀਆਂ ਨਜ਼ਰ ਨਹੀਂ ਆਉਂਦੀਆਂ, ਕਿੱਥੇ ਗਈਆਂ? ਰੁਲਦਾ ਬੋਲਿਆ, ਲਾਲਾ ਜੀ, ਉਹ ਜੀ ਅੱਜ ਕੰਜਕਾਂ ਸੀ ਨਾ, ਇਸ ਲਈ ਸਵੇਰ ਦਾ ਕੋਈ ਨਾ ਕੋਈ ਮੇਰੀਆਂ ਧੀਆਂ ਨੂੰ ਆਪਣੇ ਘਰੋਂ ਘਰੀਂ ਲਿਜਾ ਰਿਹਾ ਹੈ ਤੇ ਮੈਂ ਵੀ ਮਨ੍ਹਾ ਨਹੀਂ ਕੀਤਾ ਕਿਸੇ ਨੂੰ। ਆਖਿਰ ਧੀਆਂ ਤਾਂ ਸਭ ਦੀ ਸਾਂਝ ਹੁੰਦੀਆਂ। ਅੱਛਾ ਰੁਲਦਾ ਸਿਆਂ, ਤੇਰੀ ਘਰਵਾਲੀ ਨੇ ਕੰਜਕਾਂ ਦੀ ਪੂਜਾ ਕਰ ਲਈ? ਰੁਲਦਾ ਇੱਕਦਮ ਬੋਲਿਆ, ਲਾਲਾ ਜੀ, ਮੇਰਾ ਤਾਂ ਵਿਆਹ ਹੀ ਨਹੀਂ ਹੋਇਆ, ਫੇਰ ਘਰ ਵਾਲੀ ਕਿੱਥੋਂ ਆਉਣੀ? ਮੈਂ ਕਿਹਾ, ਰੁਲਦਾ ਸਿਆਂ, ਜੇ ਵਿਆਹ ਨਹੀਂ ਹੋਇਆ ਤਾਂ ਆਹ ਇੰਨੀਆਂ ਧੀਆਂ ਕਿੱਥੋਂ ਆਈਆਂ ਜੋ ਤੇਰੇ ਘਰ ਨੇ? ਰੁਲਦਾ ਦਾ ਜਵਾਬ ਸੁਣ ਮੈਂ ਹੈਰਾਨ ਰਹਿ ਗਿਆ। ਲਾਲਾ ਜੀ, ਇਹ ਸਭ ਉਹ ਧੀਆਂ ਨੇ ਜੋ ਮੈਨੂੰ ਕੋਈ ਸੜਕ ਕਿਨਾਰੇ, ਕੋਈ ਮੰਦਰ, ਕੋਈ ਗੁਰਦੁਆਰੇ ਤੇ ਕੋਈ ਕੂੜੇ ਦੇ ਢੇਰ ਤੇ ਮਿਲੀ। ਇਹਨਾਂ ਨੂੰ ਕੁੱਤੇ ਨਾ ਨੋਚ ਖਾਣ, ਇਸ ਲਈ ਘਰ ਲੈ ਆਇਆ ਸੀ। ਬਸ ਇਹ ਸਭ ਮੇਰੀਆਂ ਧੀਆਂ ਨੇ ਤੇ ਉਹ ਜੋ ਵੱਡੀ ਤੁਰੀ ਆਉਂਦੀ ਹੈ, ਇਹ ਮੈਨੂੰ ਤਲਾਬ ਵਾਲੇ ਮੰਦਰ ਪਿੱਛੋਂ ਮਿਲੀ ਸੀ। ਜਦ ਰੁਲਦੇ ਨੇ ਇੰਨੀ ਗੱਲ ਸੁਣੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਂ ਦੱਬੇ ਪੈਰੀਂ ਘਰ ਵਾਪਸ ਆ ਗਿਆ। ਘਰ ਆ ਕੇ ਸਾਰੀ ਗੱਲ ਘਰ ਵਾਲੀ ਨੂੰ ਦੱਸੀ। ਅਸੀਂ ਦੋਵੇਂ ਭੁੱਬਾਂ ਮਾਰ ਰੋਏ। ਅੱਜ ਤੋਂ 5 ਸਾਲ ਪਹਿਲਾਂ ਜੋ ਸਾਡੇ ਘਰ ਲੜਕੀ ਪੈਦਾ ਹੋਈ ਸੀ ਤਾਂ ਅਸੀਂ ਉਹ ਲਿਫਾਫੇ 'ਚ ਬੰਨ੍ਹ ਕੇ ਮੰਦਰ ਦੇ ਪਿੱਛੇ ਸੁੱਟ ਆਏ ਸੀ। ਹੁਣ ਜੋ ਸਭ ਤੋਂ ਵੱਡੀ ਧੀ ਰੁਲਦੇ ਕੋਲ ਸੀ, ਉਹ ਕੋਈ ਹੋਰ ਨਹੀਂ, ਸਾਡੀ ਆਪਣੀ ਧੀ ਸੀ। ਸਾਡੇ ਕੋਲ ਪਛਤਾਵੇ ਤੋਂ ਇਲਾਵਾ ਕੁਝ ਨਹੀਂ। ਮੈਨੂੰ ਉਸੇ ਵੇਲੇ ਇਹ ਜੋਤਾਂ, ਪੂਜਾ ਸਭ ਬੇਕਾਰ ਲੱਗੀ, ਕਿਉਂਕਿ ਆਪਣੀ ਦੇਵੀ ਵਰਗੀ ਧੀ ਸੁੱਟ ਹੋਰ ਦੇਵੀਆਂ ਨੂੰ ਪੂਜਣਾ ਮੇਰੇ ਲਈ ਲਾਹਨਤ ਸੀ, ਹੋਰ ਕੁਝ ਨਹੀਂ ਸੀ। ਕਿਸੇ ਨੇ ਸੱਚ ਕਿਹਾ ਹੈ, ਰੱਬ ਧੀ ਵੀ ਉਸ ਘਰ ਦਿੰਦਾ ਹੈ ਜਿਨ੍ਹਾਂ ਦੀ ਔਕਾਤ ਧੀ ਪਾਲਣ ਦੀ ਹੋਵੇ।